ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਅੱਜ ਆਪਾਂ ਕਰਾਂਗੇ ਚੈਪਟਰ ਸਰਲ ਸਮੀਕਰਨ। ਇਹ ਦੋਨਾਂ ਕਲਾਸਾਂ ਲਈ ਸੇਮ ਆ। ਸਮੀਕਰਨ ਨੂੰ ਹੱਲ ਕਰਨ ਦੇ ਮਤਲਬ ਮੈਂ ਚਾਰ ਤਰੀਕੇ ਬਣਾਏ ਨੇ, ਚਾਰ ਕੀ ਤਿੰਨ ਹੀ ਨੇ, ਪਲੱਸ ਮਾਈਨਸ, ਗੁਣਾ ਜਾਂ ਭਾਗ। ਪਲੱਸ ਮਾਈਨਸ ਦਾ ਮਤਲਬ ਕੀ ਆ? ਜੇਕਰ x ਦੇ ਨਾਲ ਕੋਈ ਵੀ ਨੰਬਰ ਪਲੱਸ ਹੁੰਦਾ ਜਾਂ x ਦੇ ਨਾਲ ਕੋਈ ਵੀ ਨੰਬਰ ਮਾਈਨਸ ਹੁੰਦਾ, ਉਦੋਂ ਕੀ ਕਰਨਾ? ਇਹਨੂੰ ਸਮੀਕਰਨ ਕਹਿੰਦੇ ਨੇ, ਇਹਨੂੰ ਆਪਣੇ ਹੱਲ ਕਰਨਾ। ਹੱਲ ਦਾ ਮਤਲਬ ਹੁੰਦਾ ਕਿ ਜਿਹੜਾ ਅਗਿਆਤ, ਅਗਿਆਤ ਮਤਲਬ ਕੋਈ ਵੀ x ਵੀ ਹੋ ਸਕਦੀ ਆ, y ਵੀ ਹੋ ਸਕਦੀ ਆ, z ਵੀ ਹੋ ਸਕਦੀ ਆ, ਠੀਕ। ਇਹਦੀ ਵੈਲਿਊ ਕੱਢਣੀ ਆ। ਹੁਣ x ਦੇ ਨਾਲ ਪੰਜ ਪਲੱਸ 'ਚ ਆ, ਹੁਣ ਜੇਕਰ ਇਹਨੂੰ ਬਰਾਬਰ ਤੋਂ ਉੱਧਰ ਲੈ ਕੇ ਜਾਵਾਂਗੇ ਤਾਂ ਇਹ ਮਾਈਨਸ ਹੋ ਜਾਂਦਾ। ਇੰਨਾ ਧਿਆਨ ਰੱਖਣਾ ਕਿ ਜੇਕਰ ਬਰਾਬਰ, ਜੇ ਇੱਥੇ ਪਲੱਸ ਆ ਤਾਂ ਇੱਧਰ ਜਾ ਕੇ ਮਾਈਨਸ ਹੋ ਜੂ, ਜੇ ਇੱਧਰ ਮਾਈਨਸ ਆ ਤਾਂ ਇੱਧਰ ਜਾ ਕੇ ਪਲੱਸ ਹੋ ਜੂ, ਠੀਕ। ਇੱਥੇ x ਦਾ ਆਪਾਂ x ਨੂੰ ਲੈ ਕੇ ਨਹੀਂ ਆਉਣਾ। ਇੱਧਰ ਕੀ ਸੀ? ਪੱਚੀ। ਹੁਣ ਪੰਜ ਨੂੰ ਉੱਧਰ ਲੈ ਕੇ ਗਏ, ਪਲੱਸ ਦਾ ਉੱਧਰ ਕੀ ਹੋ ਗਿਆ? ਮਾਈਨਸ ਦਾ। ਕਿੰਨਾ ਆ ਗਿਆ ਆਨਸਰ? ਵੀਹ। X ਕਿੰਨਾ ਆ ਗਿਆ? ਵੀਹ। ਐਵੇਂ ਇੱਥੇ ਇੱਥੇ x plus ਦੇ ਸੀ, x ਨੂੰ ਇੱਥੇ ਰੱਖੋ, ਠੀਕ। ਇੱਥੇ ਕਿੰਨਾ ਸੀ? ਵੀਹ। ਇਹ ਮਾਈਨਸ ਦਾ ਸੀ, ਪਲੱਸ ਉੱਤੇ ਕੀ ਹੋ ਜੂਗਾ? ਪਲੱਸ ਦਾ, ਪਲੱਸ ਦਾ ਚਾਰ। X ਕਿੰਨਾ ਆ ਗਿਆ? ਚੌਵੀ, ਠੀਕ। ਹੁਣ ਆ ਜਾਓ, ਜੇਕਰ x ਦੇ ਨਾਲ ਕੋਈ ਵੀ ਨੰਬਰ ਗੁਣਾ 'ਚ ਹੋਵੇ ਤਾਂ ਕੀ ਕਰਨਾ? ਜੇਕਰ x ਦੇ ਨਾਲ ਕੋਈ ਵੀ ਅੱਖਰ ਗੁਣਾ 'ਚ ਹੋਵੇ ਤਾਂ ਉਹ ਨੀਚੇ ਚਲੇ ਜਾਂਦਾ ਹੁੰਦਾ, ਠੀਕ ਹੈ। ਜਿਵੇਂ ਹੁਣ ਇੱਥੇ x ਇਕੱਲਾ ਰਹਿ ਗਿਆ, ਚੌਵੀ ਦੇ ਚਾਰ ਨੀਚੇ ਚਲਿਆ ਗਿਆ, ਕੱਟ ਕੇ ਕਿੰਨਾ ਆ ਗਿਆ? ਛੇ, ਠੀਕ। ਐਜ਼ it is ਐਵੇਂ x ਇੱਥੇ ਰਹਿ ਗਿਆ, ਇੱਕੀ ਵਟੇ ਆਹ ਜਿਹੜਾ ਸੱਤ ਆ ਨੀਚੇ ਚਲੇ ਜਾਊ, ਤਾਂ ਇਹ ਆ ਗਿਆ ਤਿੰਨ ਤੁਹਾਡਾ ਆਨਸਰ, ਠੀਕ। ਹੁਣ ਇਹਦਾ ਮਤਲਬ ਇਹ ਨਹੀਂ ਹੈਗਾ x ਦੀ ਜਗ੍ਹਾ 'ਤੇ ਕੁਛ ਵੀ ਹੋ ਸਕਦਾ। ਜੇਕਰ ਜਿਵੇਂ ਇੱਥੇ ਲਾ ਲਓ ਸੱਤ z ਬਰਾਬਰ ਇੱਕੀ, z ਕਿੰਨਾ ਆ ਗਿਆ? ਇੱਕੀ ਵਟੇ ਸੱਤ, ਕੱਟ ਕੇ ਕਿੰਨਾ ਆ ਗਿਆ? ਤਿੰਨ, ਠੀਕ। ਹੁਣ ਆ ਜਾਓ ਭਾਗ। ਜੇਕਰ ਭਾਗ ਹੋਵੇ, x ਦੇ ਥੱਲੇ ਪੰਜ ਭਾਗ 'ਚ ਨਾ, ਤਾਂ ਇਹ ਕੀ ਹੋਊਗਾ? ਸਿੱਧਾ ਗੁਣਾ ਹੋਊ ਉੱਪਰ। X ਪੱਚੀ ਗੁਣਾ ਪੰਜ ਕਿੰਨਾ ਆ ਗਿਆ? ਪੱਚੀ ਪੰਜ ਇੱਕ ਸੌ ਪੱਚੀ ਤੁਹਾਡਾ ਆਨਸਰ। ਇੱਥੇ y ਆ, y ਬਰਾਬਰ ਇਹ ਚਾਰ ਨੂੰ ਚਾਰ ਨਾਲ ਗੁਣਾ ਕਰਤਾ, ਕਿੰਨਾ ਆ ਗਿਆ? ਸੋਲਾਂ, ਠੀਕ। ਈਜ਼ੀ ਸੀ। ਅੱਗੇ ਕੁਝ ਸਵਾਲ ਆਪਾਂ ਕਰਦੇ ਹਾਂ। ਹੁਣ ਇਹਦੇ ਵਿੱਚ ਗੁਣਾ ਭਾਗ ਸਾਰੇ ਇਕੱਠੇ ਨੇ। ਹੁਣ ਦੇਖੋ, ਇਹਦੇ ਵਿੱਚ ਪਹਿਲਾਂ ਆਪਾਂ ਕੀ ਕਰਨਾ ਕਿ x ਦੇ ਨਾਲ ਪੰਜ ਪਲੱਸ 'ਚ ਆ, ਇਹਨੂੰ ਉੱਧਰ ਲੈ ਕੇ ਜਾਵਾਂਗੇ, ਉੱਧਰ ਜਾ ਕੇ ਮਾਈਨਸ ਦਾ ਹੋ ਜੂ। ਠੀਕ, ਕਿੰਨਾ ਆ ਗਿਆ? ਵੀਹ। ਹੁਣ ਇਹ ਇੰਨਾ ਹੱਲ ਹੋ ਗਿਆ। ਹੁਣ ਇਹ x ਦੇ ਨਾਲ ਚਾਰ ਗੁਣਾ ਚ ਆ, ਆਪਾਂ ਨੂੰ x ਦੀ ਇਕੱਲੀ ਵੈਲਿਊ ਚਾਹੀਦੀ, ਤਾਂ ਆਪਾਂ ਨੂੰ x ਇਕੱਲਾ ਚਾਹੀਦਾ। ਵੀਹ ਬਟੇ ਚਾਰ ਕੱਟ ਕੇ ਕਿੰਨਾ ਆ ਗਿਆ? ਪੰਜ। ਠੀਕ ਹੈ, ਇਹ ਸਵਾਲ ਇੱਥੇ ਛੇ ਐਕਸ, ਇੱਥੇ ਵੀਹ ਐਵੇਂ ਸੀ, ਇਹ ਮਾਈਨਸ ਦਾ ਉੱਧਰ ਕੀ ਹੋ ਗਿਆ? ਪਲੱਸ ਦਾ। ਛੇ ਐਕਸ ਬਰਾਬਰ ਚੌਵੀ, x ਕਿੰਨਾ ਆ ਗਿਆ? ਚੌਵੀ ਬਟੇ ਛੇ ਕੱਟ ਕੇ ਚਾਰ। ਠੀਕ, ਇਸੇ ਤਰੀਕੇ ਨਾਲ ਇਹ ਸਵਾਲ ਆ, ਇਹ ਉੱਧਰ ਜਾ ਕੇ ਮਾਈਨਸ ਦਾ ਹੋ ਜੂ। ਸੱਤ ਐਕਸ ਛੱਬੀ ਮਾਈਨਸ ਪੰਜ, ਸੱਤ ਐਕਸ ਬਰਾਬਰ ਇੱਕੀ, x ਕਿੰਨਾ ਆ ਗਿਆ? ਇੱਕੀ ਦੇ ਥੱਲੇ ਸੱਤ ਚਲਾ ਜਾਊ ਤਾਂ ਕਿ ਤਿੰਨ। ਹੁਣ ਇੱਥੇ ਭਾਗ ਹੈ, ਇੱਥੇ ਪਲੱਸ, ਹਮੇਸ਼ਾ ਜਿਹੜਾ x ਦੇ ਨਾਲ ਪਹਿਲਾ ਨੰਬਰ ਉਹਨੂੰ ਪਹਿਲਾਂ ਹੱਲ ਕਰਨਾ। ਠੀਕ, ਇਹ ਉੱਧਰ ਆ ਕੀ ਹੋ ਜਾਊਗਾ? ਮਾਈਨਸ ਦਾ। ਵੀਹ ਚੋਂ ਪੰਜ ਕੱਢੇ ਕਿੰਨਾ ਰਹਿ ਗਿਆ? ਪੰਦਰਾਂ। ਹੁਣ ਇਹ ਭਾਗ 'ਚ ਸੀ, ਭਾਗ 'ਚ ਮੈਂ ਸਿਖਾਏ ਸਿੱਧਾ ਗੁਣਾ ਹੋਊ, x ਬਰਾਬਰ ਪੰਦਰਾਂ ਹੋਇਆ ਪਝੱਤਰ ਤੁਹਾਡਾ ਆਨਸਰ। ਠੀਕ ਹੈ, ਇਹ ਦੋ ਸਵਾਲ ਤੁਸੀਂ ਖੁਦ ਕਰਨੇ ਨੇ, ਈਜ਼ੀ ਨੇ। ਠੀਕ, ਹੁਣ ਥੋੜ੍ਹਾ ਇੱਕ ਲੈਵਲ ਉੱਪਰ ਲੈ ਕੇ ਜਾਂਦੇ। ਜੇ ਦੋਨਾਂ ਪਾਸੇ x ਹੋਵੇ ਅਤੇ ਦੋਨਾਂ ਪਾਸੇ ਨੰਬਰ ਹੋਣ, x ਮਤਲਬ ਅਗਿਆਤ ਵਸਤੂ। ਸਭ ਤੋਂ ਪਹਿਲਾਂ ਕੀ ਕਰਨਾ, ਦੇਖਣਾ ਤੁਸੀਂ ਵੱਡਾ x ਕਿੱਥੇ ਹੈ, ਜਿਵੇਂ ਚਾਰ ਐਕਸ ਵੱਡਾ ਕਿ ਤਿੰਨ ਐਕਸ? ਚਾਰ ਐਕਸ। ਚਾਰ ਐਕਸ ਨੂੰ ਇੱਕ ਪਾਸੇ ਰੱਖਣਾ, ਇਹ x ਨੂੰ ਇੱਕ ਪਾਸੇ ਇਕੱਠਾ ਕਰਨਾ, ਦੂਜੇ ਨੰਬਰ ਨੂੰ ਇੱਕ ਪਾਸੇ। ਇੱਥੇ ਪਲੱਸ ਸੀ, ਇੱਧਰ ਕੀ ਹੋ ਜਾਊਗਾ? ਮਾਈਨਸ, ਮਾਈਨਸ ਥ੍ਰੀ ਐਕਸ। ਇੱਥੇ ਪਲੱਸ ਟੂ ਸੀ, ਟੂ ਦਾ ਟੂ ਰਹਿਣ ਦਿਓ। ਇੱਥੇ ਮਾਈਨਸ ਸੀ, ਇੱਧਰ ਕੀ ਹੋ ਜਾਊਗਾ? ਪਲੱਸ, ਪਲੱਸ ਤਿੰਨ। ਚਾਰ ਐਕਸ ਚੋਂ ਤਿੰਨ ਐਕਸ ਕੱਢੇ ਇੱਕ ਐਕਸ, ਤਿੰਨ ਤੇ ਦੋ ਪੰਜ, ਇਹ ਤੁਹਾਡਾ ਆਨਸਰ। ਠੀਕ, ਐਜ਼ it is ਇੱਥੇ ਕਰਾਂਗੇ ਤਿੰਨ ਐਕਸ, ਦੇਖੋ ਇੱਧਰ ਵੱਡਾ ਹੈਗਾ, ਤਿੰਨ ਐਕਸ ਨੂੰ ਇੱਥੇ ਰੱਖਿਆ, ਇਹ ਪਲੱਸ ਦਾ ਸੀ, ਇੱਧਰ ਆ ਕੀ ਹੋ ਜਾਊਗਾ? ਮਾਈਨਸ ਦਾ ਐਕਸ। ਇਹ ਮਾਈਨਸ ਛੇ ਐਜ਼ it is ਪਿਆ ਸੀ, ਆਹ ਪਲੱਸ ਚਾਰ ਨੂੰ ਉੱਧਰ ਲੈ ਕੇ ਜਾਵਾਂਗੇ, ਉੱਧਰ ਕੀ ਹੋ ਜਾਊਗਾ? ਮਾਈਨਸ ਚਾਰ। ਤਿੰਨ ਐਕਸ ਚੋਂ ਇੱਕ ਐਕਸ ਕੱਢੇ ਦੋ ਐਕਸ, ਇੱਥੇ minus minus plus minus ਦਸ। ਹੁਣ ਦੇਖੋ ਇਹ ਐਕਸ ਦੇ ਨਾਲ ਗੁਣਾ ਚ ਆ, ਤਾਂ ਇਹ ਕਿੱਥੇ ਜਾਊ? ਨੀਚੇ। ਮਾਈਨਸ ਦਸ ਬਟੇ ਦੋ ਕੱਟ ਕੇ ਕਿੰਨਾ ਆ ਗਿਆ? ਮਾਈਨਸ ਪੰਜ। ਠੀਕ, ਹੁਣ ਆ ਜਾਓ ਥੋੜ੍ਹੇ ਵੱਡੇ ਸਵਾਲ ਨੇ, ਈਜ਼ੀ। ਸਭ ਤੋਂ ਪਹਿਲਾਂ ਆਪਾਂ ਬਰੈਕਟ ਹੱਲ ਕਰਾਂਗੇ। ਠੀਕ, ਅੱਠ ਐਕਸ ਪਲੱਸ ਚਾਰ ਬਰਾਬਰ ਤਿੰਨ ਨੂੰ x ਨਾਲ ਕਰਿਆ ਗੁਣਾ ਥ੍ਰੀ ਐਕਸ। ਗੁਣਾ ਕਰਨ ਦਾ ਤਰੀਕਾ ਇਹ ਹੁੰਦਾ ਕਿ ਪਹਿਲਾਂ ਇਹ ਨੰਬਰ ਨੂੰ ਇਹਦੇ ਨਾਲ, ਫਿਰ ਵਿੱਚ ਜੋ ਸਾਈਨ ਆ ਉਹ ਲਿਖ ਲਓ, ਫਿਰ ਇਹਨੂੰ ਇਹਦੇ ਨਾਲ, ਥ੍ਰੀ ਪਲੱਸ ਸੈਵਨ। ਹੁਣ ਹੱਲ ਕਰ ਲਓ। ਜਿਹੜੇ x ਵਾਲੀਆਂ ਚੀਜ਼ਾਂ ਨੇ ਉਹ x ਦੇ ਵਿੱਚ ਪਲੱਸ ਮਾਈਨਸ ਹੋਣਗੀਆਂ, ਜਿਹੜੇ ਦੂਜੇ ਨੇ ਤਾਂ ਦੂਜੇ ਵਿੱਚ। ਥ੍ਰੀ ਐਕਸ, ਹੁਣ ਦੇਖੋ ਇਹ ਮਾਈਨਸ ਤਿੰਨ ਹੈ, ਪਲੱਸ ਤਿੰਨ ਹੈ, ਪਲੱਸ ਸੱਤ ਹੈ, ਪਲੱਸ ਮਾਈਨਸ ਮਾਈਨਸ, ਸੱਤ ਚੋਂ ਤਿੰਨ ਕੱਢੇ ਚਾਰ। ਪਿਛਲੇ ਚੈਪਟਰ ਸਮਝਾਇਆ ਸੀ ਕਿ ਜਿਹਦਾ ਅੱਖਰ ਦਾ ਜਾਂ ਨੰਬਰ ਦਾ ਸਾਈਨ ਵੱਡਾ ਹੋਵੇ ਉਹੀ ਸਾਈਨ ਇੱਥੇ ਆਉਂਦਾ। ਹੁਣ ਦੇਖੋ ਇਹ ਉਹ ਪਹਿਲਾਂ ਵਾਲੀ ਵਾਂਗੂ ਬਣ ਗਈ ਨਾ, ਏਟ ਐਕਸ ਵੱਡਾ ਸੀ, ਪਲੱਸ ਤਿੰਨ ਇੱਧਰ ਹੈ, ਕੀ ਹੋ ਜਾਊਗਾ? ਮਾਈਨਸ ਤਿੰਨ ਐਕਸ। ਇਹ ਚਾਰ, ਇਹ ਉੱਧਰ ਜਾ ਕੇ ਮਾਈਨਸ ਚਾਰ। ਅੱਠ ਚੋਂ ਤਿੰਨ ਕੱਢੇ ਫਾਈਵ ਐਕਸ ਬਰਾਬਰ ਜ਼ੀਰੋ। ਹੁਣ ਜਿੱਥੇ ਜ਼ੀਰੋ ਆ ਗਿਆ ਤਾਂ ਐਕਸ ਸਿੱਧਾ ਜ਼ੀਰੋ ਲਿਖ ਸਕਦੇ ਹਾਂ ਕਿਉਂਕਿ ਜੀ ਠੀਕ ਹੈ। ਇੱਥੇ ਸੇਮ ਸਵਾਲ ਆ, ਇਹਨੂੰ ਪਹਿਲਾਂ ਚਾਰ ਐਲ ਪਲੱਸ ਇਹਨੂੰ ਚਾਰ ਨੂੰ ਦੋ ਨਾਲ ਮਲਟੀਪਲਾਈ, ਚਾਰ ਦੂਣੀ ਅੱਠ ਮਾਈਨਸ ਛੇ, ਥ੍ਰੀ ਐਲ ਮਾਈਨਸ ਫਾਈਵ ਬਰਾਬਰ four L plus minus minus ਹੋ, ਠੀਕ ਆ, ਅੱਠ ਛੇ ਕੱਢੇ ਦੋ। ਹੁਣ ਇੱਥੇ ਚਾਰ ਐਲ ਵੱਡਾ ਤਾਂ ਆਪਾਂ ਇਹਨੂੰ ਉੱਧਰ ਲੈ ਕੇ ਜਾਵਾਂਗੇ, ਇੱਥੇ ਮਾਈਨਸ ਪੰਜ ਨੂੰ ਇੱਥੇ ਹੀ ਰੱਖਾਂਗੇ, ਆਹ ਪਲੱਸ ਦਾ ਸੀ ਉੱਧਰ ਕੀ ਹੋਊਗਾ? ਮਾਈਨਸ ਦਾ, ਇਹ ਕਿੱਧਰ ਲੈ ਕੇ ਜਾ ਰਹੇ ਇਹਨੂੰ, ਆਹ ਫੋਰ ਐਲ ਨੂੰ ਇੱਧਰ ਲੈ ਕੇ ਜਾਵਾਂਗੇ, ਫੋਰ ਐਲ ਤਿੰਨ ਐਲ ਇੱਧਰ ਹੈ, ਕੀ ਹੋਊਗਾ? ਮਾਈਨਸ ਦਾ, ਮਾਈਨਸ ਮਾਈਨਸ ਪਲੱਸ, ਚਾਰ ਤਿੰਨ ਕੱਢੇ ਐਲ, ਐਲ ਕਿੰਨਾ ਹੈਗਾ? ਮਾਈਨਸ ਸੱਤ। ਠੀਕ, ਹੁਣ ਇਹ ਆ ਗਏ ਤੁਹਾਡੇ ਕੋਲ ਐਲਸੀਐਮ ਵਾਲੇ। ਪਹਿਲਾਂ ਤਾਂ ਜਿਹੜੇ ਐਲ ਵਾਲੇ ਨੇ ਉਹਨਾਂ ਨੂੰ ਇੱਕ ਪਾਸੇ ਇਕੱਠਾ ਕਰ ਲਓ। ਇੱਥੇ ਇੱਕ ਬਟੇ ਚਾਰ ਸੀ, ਆਹ ਮਾਈਨਸ ਦਾ ਉੱਧਰ ਆ ਕੇ ਪਲੱਸ ਦਾ ਹੋ ਗਿਆ। ਠੀਕ, ਹੁਣ ਸਾਨੂੰ ਪਤਾ ਇਹਨਾਂ ਦੋਨਾਂ ਦਾ ਐਲਸੀਐਮ ਕਿੰਨਾ ਆਊ, ਤਿੰਨ ਦੂਣੀ ਛੇ। ਹੁਣ ਇੱਥੇ ਵੀ ਛੇ ਬਣਾਓ, ਇੱਥੇ ਛੇ ਬਣਾਓ, ਇੱਥੇ ਵੀ ਛੇ ਬਣਾਓ। ਕਿਵੇਂ ਬਣਾਵਾਂਗੇ? ਤਿੰਨ ਨਾਲ ਗੁਣਾ ਕਰਕੇ, ਇਹਨੂੰ ਤਿੰਨ ਨਾਲ, ਇਹਨੂੰ ਦੋ ਨਾਲ। ਤਿੰਨ ਨਾਲ ਕਰਿਆ ਥ੍ਰੀ ਐਲ ਬਟੇ ਤਿੰਨ ਦੂਣੀ ਛੇ ਮਾਈਨਸ ਟੂ ਐਲ ਤਿੰਨ ਦੂਣੀ ਛੇ। ਇੱਧਰ ਵੀ ਉਵੇਂ ਕਰਾਂਗੇ, ਇੱਥੇ ਵੀਹ ਬਣੂਗਾ, ਪੰਜ ਬਟੇ ਨਹੀਂ, ਇਹਨੂੰ ਪੰਜ ਨਾਲ ਕਰਾਂਗੇ, ਠੀਕ ਆ, ਪੰਜ ਬਟੇ ਵੀਹ ਪਲੱਸ ਚਾਰ ਬਟੇ ਵੀਹ। ਤਿੰਨ ਐਲ ਚੋਂ ਦੋ ਐਲ ਕੱਢੇ ਤਾਂ ਇੱਕ ਐਲ ਰਹਿ ਗਿਆ ਬਟੇ ਸਿਕਸ, ਇੱਥੇ ਪੰਜ ਤੇ ਚਾਰ ਨੌ, ਨੌ ਬਟੇ ਵੀਹ। ਹੁਣ ਜੇਕਰ ਭਾਗ 'ਚ ਸਿੱਧਾ ਗੁਣਾ ਹੋਣੀ ਆ, ਕੁਛ ਨਹੀਂ ਕਰਨਾ, ਐਲ ਬਰਾਬਰ ਨੌ ਛੇ ਚੁਰੰਜਾ, ਚੁਰੰਜਾ ਬਟੇ ਵੀਹ ਤੁਹਾਡਾ ਆਨਸਰ। ਠੀਕ, ਅੱਗੇ ਹੁਣ ਦੇਖੋ ਇੱਥੇ ਐਕਸ ਹੈ, ਇੱਥੇ ਐਕਸ ਹੈ, ਇਹਨਾਂ ਨੂੰ ਇੱਕ ਪਾਸੇ ਇਕੱਠਾ ਕਰ ਲਓ।
ਇਹ ਸਾਰਾ ਹੀ ਪਲੱਸ ਆ, ਠੀਕ ਹੈ, ਸਾਰੇ ਹੀ ਪਲੱਸ ਹੁੰਦਾ। ਜੇਕਰ ਇਹਦੇ ਥੱਲੇ ਸਿੱਧਾ ਜਿੱਦਾਂ ਐਂ ਲਿਖਿਆ ਹੁੰਦਾ x ਬਟੇ ਛੇ ਮਾਈਨਸ ਤਿੰਨ ਬਟੇ ਛੇ, ਫਿਰ ਗੱਲ ਹੋਰ ਹੋਣੀ ਸੀ। ਅਲੱਗ ਅਲੱਗ ਹੋ ਗਏ ਨਾ, ਇਹ ਸਾਰੇ ਦੇ ਥੱਲੇ ਛੇ ਆ, ਤਾਂ ਮਤਲਬ ਇਹ ਇੱਕ ਰਕਮ ਹੋ ਗਈ, ਇਹ ਸਾਰੀ ਉੱਧਰ ਆ ਕੇ ਮਾਈਨਸ ਹੋ ਜੂ। ਇੱਥੇ ਜਿਹੜਾ ਇਹ ਪਲੱਸ ਵਨ ਸੀ, ਇੱਧਰ ਆ ਕੇ ਕੀ ਹੋ ਜੂਗਾ? ਮਾਈਨਸ ਵਨ। ਹੁਣ ਦੇਖੋ, ਇੱਥੇ ਛੇ ਹੈ ਤੇ ਤਿੰਨ ਆ, ਆਪਣੇ ਇਹਨੂੰ ਛੇ ਬਣਾਉਣਾ ਤਾਂ ਆਪਾਂ ਕੀ ਨਾਲ ਗੁਣਾ ਕਰਾਂਗੇ? ਦੋ ਨਾਲ। ਹੁਣ ਉੱਪਰ ਵੀ ਦੋ ਨਾਲ ਗੁਣਾ ਹੋਊਗੀ, ਜਿਵੇਂ ਇੱਥੇ ਛੇ ਦੂਣੀ ਬਾਰਾਂ ਐਕਸ ਪਲੱਸ ਦੋ ਬਟੇ ਛੇ ਮਾਈਨਸ ਐਕਸ ਮਾਈਨਸ ਤਿੰਨ ਛੇ, ਠੀਕ ਹੈ, ਇੱਥੇ ਮਾਈਨਸ ਇੱਕ। ਹੁਣ ਉੱਪਰ ਵਾਲੀ ਸੰਖਿਆ ਕੀ ਹੋਣਗੀਆਂ? ਮਾਈਨਸ। ਦੇਖੋ, ਪਹਿਲਾਂ ਬਾਰਾਂ ਐਕਸ ਪਲੱਸ ਦੋ, ਹੁਣ ਇੱਥੇ ਮਾਈਨਸ ਆ, ਤਾਂ ਇੱਥੇ ਆਹ plus plus minus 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 x minus minus plus ਤਿੰਨ ਬਟੇ ਛੇ ਬਰਾਬਰ ਮਾਈਨਸ ਇੱਕ। ਹੁਣ ਦੇਖੋ, ਬਾਰਾਂ ਐਕਸ ਚੋਂ ਇੱਕ ਐਕਸ ਕੱਢਿਆ, ਕਿੰਨਾ ਰਹਿ ਗਿਆ? ਗਿਆਰਾਂ ਐਕਸ ਪਲੱਸ ਦੋ ਅਤੇ ਪਲੱਸ ਤਿੰਨ ਕਿੰਨਾ ਹੋ ਗਿਆ? ਪੰਜ ਬਰਾਬਰ ਇਹ ਛੇ ਨੂੰ ਆਪਾਂ ਇਹਦੇ ਨਾਲ ਗੁਣਾ ਕਰਦੇ ਹਾਂ ਕਿਉਂਕਿ ਭਾਗ 'ਚ ਸੀ, ਮਾਈਨਸ ਛੇ। ਗਿਆਰਾਂ ਐਕਸ ਬਰਾਬਰ ਮਾਈਨਸ ਛੇ, ਇਹ ਉੱਧਰ ਜਾ ਕੇ ਮਾਈਨਸ ਦਾ ਹੋ ਗਿਆ, ਮਾਈਨਸ ਮਾਈਨਸ ਪਲੱਸ, ਠੀਕ ਹੈ, ਕਿੰਨਾ ਬਣ ਗਿਆ? ਗਿਆਰਾਂ ਐਕਸ ਬਰਾਬਰ ਮਾਈਨਸ ਗਿਆਰਾਂ, ਐਕਸ ਕਿੰਨਾ ਆ ਗਿਆ? ਇੱਕ, ਕਿਉਂਕਿ ਗਿਆਰਾਂ ਬਟੇ ਮਾਈਨਸ ਇੱਕ ਗਿਆਰਾਂ ਹੋ ਜੂ, ਕੱਟ ਕੇ ਇੱਕ ਆ ਗਿਆ, ਠੀਕ। ਅੱਗੇ ਹੁਣ ਇਹ ਸਵਾਲ ਕਰਨਾ ਦੇਖਣ 'ਚ ਵੱਡਾ ਲੱਗਦਾ, ਪਰ ਇਹ ਕੁਛ ਨਹੀਂ, ਕਿਉਂਕਿ ਪਹਿਲਾਂ ਆਪਾਂ ਇੱਕ ਇੱਕ ਕਰਕੇ ਬਰੈਕਟ ਹੱਲ ਕਰਾਂਗੇ। ਇਹਨੂੰ ਇਹਦੇ ਨਾਲ ਕਰਿਆ ਪੰਦਰਾਂ ਐਕਸ, ਇਹਨੂੰ ਇਹਦੇ ਨਾਲ ਕਰਿਆ ਇੱਕੀ, ਮਾਈਨਸ ਨੌ ਦਿਨ ਅਠਾਰਾਂ ਐਕਸ ਮਾਈਨਸ ਮਾਈਨਸ ਪਲੱਸ ਗਿਆਰਾਂ ਦੂਣਾ ਬਾਈ ਬਰਾਬਰ ਇਹਨੂੰ ਇਹਨਾਂ ਕਰਿਆ ਅੱਠ ਚੌਕਾ ਬੱਤੀ ਐਕਸ ਮਾਈਨਸ ਤੇਰਾਂ ਚੌਕੇ ਬਵੰਜਾ ਮਾਈਨਸ ਸਤਾਰਾਂ। ਹੁਣ ਜੋ ਵੀ ਐਕਸ ਨੇ ਉਹਨਾਂ ਸਾਰਿਆਂ ਨੂੰ ਪਲੱਸ ਮਾਈਨਸ ਹੀ ਕਰਨਾ, ਕੁਛ ਨਹੀਂ ਕਰਨਾ। ਪਲੱਸ ਮਾਈਨਸ ਮਾਈਨਸ ਕਿੰਨਾ ਰਹੇਗਾ? ਮਾਈਨਸ ਥ੍ਰੀ ਐਕਸ, ਬਾਈ ਚੋਂ ਇੱਕੀ ਕੱਢੇ ਪਲੱਸ ਵਨ, ਠੀਕ ਹੈ, ਇਹ ਬੱਤੀ ਐਕਸ ਐਜ਼ it is ਰਹਿ ਜੂ, ਮਾਈਨਸ ਮਾਈਨਸ ਪਲੱਸ ਕਿੰਨਾ ਰਹੇਗਾ? ਨੌ ਛੇ ਉਣਹੱਤਰ, ਠੀਕ। ਹੁਣ ਇਹ ਮਾਈਨਸ ਪਲੱਸ ਦਾ ਉੱਧਰ ਆ ਕੇ ਮਾਈਨਸ ਦਾ ਆ ਜੂ, ਇਹ ਜਾਂ ਇਹਨੂੰ ਇੱਧਰ ਲਿਆਓ ਕਿਉਂਕਿ ਐਕਸ ਵੱਡਾ, ਠੀਕ ਹੈ, ਇਹਨੂੰ ਇੱਥੇ ਹੀ ਰੱਖੋ, ਇਸ ਨੂੰ ਉੱਧਰ ਲੈ ਕੇ ਜਾਣਾ, ਠੀਕ ਹੈ। ਪਲੱਸ ਵਨ ਇੱਥੇ ਸੀ, ਪਲੱਸ ਉਣਹੱਤਰ, ਕਿਉਂ? ਕਿਉਂਕਿ ਇੱਧਰ ਜਾ ਕੇ ਪਲੱਸ ਹੋ ਗਿਆ। ਇੱਥੇ ਬੱਤੀ ਐਕਸ ਸੀ, ਆਹ ਮਾਈਨਸ ਉੱਧਰ ਜਾ ਕੇ ਕੀ ਹੋ ਗਿਆ? ਪਲੱਸ ਥ੍ਰੀ ਐਕਸ, ਸੱਤਰ ਪੈਂਤੀ ਐਕਸ, X ਬਰਾਬਰ ਸੱਤਰ ਬਟੇ ਪੈਂਤੀ, ਕੱਟ ਕੇ ਕਿੰਨਾ ਆ ਗਿਆ ਤੁਹਾਡੇ ਕੋਲ? ਦੋ। X ਬਰਾਬਰ ਦੋ ਆਨਸਰ। ਠੀਕ, ਹੁਣ ਕਰਨਾ ਕੀ ਹੈ? ਅੱਠਵੀਂ ਕਲਾਸ ਦੇ ਦੋ ਪੁਆਇੰਟ ਇੱਕ ਅਤੇ ਦੋ ਪੁਆਇੰਟ ਤਿੰਨ ਕਰ ਸਕਦੇ ਨੇ। ਕਹਿਣ ਦਾ ਮਤਲਬ ਕੀ ਹੈ, ਦੋ ਪੁਆਇੰਟ ਇੱਕ ਅਤੇ ਦੋ ਪੁਆਇੰਟ ਤਿੰਨ ਦੇ ਜਿੰਨੇ ਵੀ ਸਵਾਲ ਨੇ, ਜੋ ਇਹ ਵੀਡੀਓ ਵਿੱਚ ਮੈਂ ਸਮਝਾਇਆ, ਸਾਰੇ ਹੋ ਸਕਦੇ ਨੇ। ਸੱਤਵੀਂ ਕਲਾਸ ਵਾਲੇ ਸਰਲ ਸਮੀਕਰਨ ਦੇ ਪਾਠ 'ਚੋਂ ਸਾਰੇ ਸਵਾਲ ਕਰ ਸਕਣਗੇ। ਠੀਕ, ਇਹਦਾ ਜਿਹੜਾ ਪਾਰਟ ਸੈਕਿੰਡ ਹੈ ਇਹ ਚੈਪਟਰ ਦਾ, ਉਹ ਅਗਲੀ ਵੀਡੀਓ 'ਚ, ਜਿਹਦੇ ਵਿੱਚ ਕੀ ਹੋਣਗੇ? ਸ਼ਾਬਦਿਕ ਸਵਾਲ। ਜਿਵੇਂ ਇਹਦੇ ਵਿੱਚ ਸਮੀਕਰਨਾਂ ਪਹਿਲਾਂ ਬਣੀਆਂ ਹੋਈਆਂ ਸੀ, ਉਹਦੇ ਵਿੱਚ ਆਪਾਂ ਕਰਾਂਗੇ ਜਿਹਦੇ 'ਚ ਸਮੀਕਰਨ ਬਣਾਉਣੀ ਪੈਂਦੀ ਹੈ, ਕਿਸੇ ਦੀ ਉਮਰ ਕਿੰਨੀ ਹੈ, ਠੀਕ ਹੈ, ਉਹ ਸਵਾਲ ਉਹ ਪਾਰਟ ਟੂ ਦੇ ਵਿੱਚ। ਪਹਿਲਾਂ ਤੁਸੀਂ ਇਹਦੀ ਪ੍ਰੈਕਟਿਸ ਕਰੋ ਦੋ ਦਿਨ, ਫਿਰ ਉਹ ਵੀਡੀਓ ਜਲਦੀ ਕਰਾਂਗੇ। ਠੀਕ ਹੈ, ਧੰਨਵਾਦ।